ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Sarb Creation YouTube channel ਤੇ। ਮੈਂ ਇਹ ਬਲਾਊਜ ਬਣਾ ਰਹੀ ਹਾਂ ਜੋ ਸਟੈਪ ਬਾਏ ਸਟੈਪ ਸਾਰਾ ਮੈਂ ਤੁਹਾਡੇ ਨਾਲ ਸਾਂਝਾ ਕਰਾਂਗੀ। ਜਿਹੜਾ ਇਹਦਾ ਬਾਰਡਰ ਬਣਾਇਆ ਹੈ, ਇਹਦਾ ਡਿਜ਼ਾਈਨ, ਮੋਢਿਆਂ ਦੀ ਕਟਾਈ, ਗਲੇ ਦੀ ਕਟਾਈ ਕਿਵੇਂ ਪਾਉਣੀ ਹੈ, ਇਹ ਸਾਰਾ ਮੈਂ ਤੁਹਾਡੇ ਨਾਲ ਸਾਂਝਾ ਕਰਾਂਗੀ। ਅੱਜ ਜਿਹੜਾ ਮੈਂ ਤੁਹਾਨੂੰ ਇਹ ਦੱਸਾਂਗੀ ਵੀ ਬਾਰਡਰ ਕਿਵੇਂ ਬਣਾਇਆ ਤੇ ਜਿਹੜਾ ਉੱਪਰ ਡਿਜ਼ਾਈਨ ਹੈ ਇਹ ਕਿਸ ਤਰ੍ਹਾਂ ਬਣਾਇਆ। ਇਹਦੀ ਲੰਬਾਈ ਚੌੜਾਈ ਤੁਸੀਂ ਆਪਣੇ ਹਿਸਾਬ ਨਾਲ ਰੱਖਣੀ ਹੈ, ਜਿੰਨੀ ਤੁਹਾਨੂੰ ਇਸ ਦੀ ਲੰਬਾਈ ਰੱਖਣੀ ਹੋਊਗੀ ਬਲਾਊਜ ਦੀ ਤੁਸੀਂ ਲੰਬਾਈ ਰੱਖ ਲੈਣੀ ਹੈ ਤੇ ਜਿੰਨੇ ਕੁੰਡੇ ਤੁਸੀਂ ਪਾਉਣੇ ਹੋਣਗੇ ਆਪਣੇ ਹਿਸਾਬ ਨਾਲ ਉਹ ਪਾ ਲੈਣੇ ਆ, ਠੀਕ ਹੈ। ਲੰਬਾਈ ਚੌੜਾਈ ਤੁਸੀਂ ਆਪਣੇ ਹਿਸਾਬ ਨਾਲ ਰੱਖਣੀ। ਜੇਕਰ ਤੁਸੀਂ ਸੇਮ ਇਸੇ ਤਰ੍ਹਾਂ ਬਲਾਊਜ ਬਣਾਉਣਾ ਤਾਂ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਜਿਹੜਾ ਮੈਂ ਕਿਸ ਤਰ੍ਹਾਂ ਬਣਾਇਆ। ਮੈਂ ਇਹਦੇ ਲਈ ਜਿਹੜੇ 78 ਕੁੰਡੇ ਪਾਏ ਆ, 78 ਕੁੰਡੇ, 78 ਕੁੰਡੇ ਪਾ ਕੇ ਉੱਪਰ ਜਿਹੜਾ ਬਾਰਡਰ ਬਣਾਇਆ ਇਸ ਤਰ੍ਹਾਂ ਦੋ ਉਲਟੇ ਦੋ ਸਿੱਧੇ, ਦੋ ਉਲਟੇ ਦੋ ਸਿੱਧੇ, ਇਸ ਤਰ੍ਹਾਂ। ਬਾਰਡਰ ਦੀ ਲੰਬਾਈ ਹੈ ਜਿਹੜੀ 4 ਇੰਚ ਬਾਰਡਰ ਬਣਾ ਕੇ ਉੱਪਰ ਜਿਹੜਾ ਡਿਜ਼ਾਈਨ ਸੈੱਟ ਕੀਤਾ। ਜਿਹੜਾ ਆਪਣਾ ਇਹ ਡਿਜ਼ਾਈਨ ਹੈ ਇਹਦੇ ਵਾਸਤੇ ਆਪਾਂ 11 ਦੇ ਮਲਟੀਪਲ 2 ਕੁੰਡੇ ਵਾਧੂ ਲੈਣੇ ਆ। ਤਾਂ ਨੀਚੇ ਜਿਹੜੇ 78 ਕੁੰਡੇ ਸੀ ਤਾਂ ਉੱਪਰ ਜਿਹੜੇ ਮੈਂ ਕੁੰਡੇ ਵਧਾ ਕੇ ਇੱਥੇ 101 ਕੁੰਡੇ ਹੋ ਗਏ। 11 ਦੇ ਮਲਟੀਪਲ 2 ਕੁੰਡੇ ਵਾਧੂ ਰੱਖੇ ਆ। ਫਿਰ ਜਿਹੜੀ ਇਹਦੀ ਲੰਬਾਈ ਹੈ ਮੈਂ 7 ਇੰਚ ਦੀ ਲੰਬਾਈ ਇਸ ਤਰ੍ਹਾਂ ਬਣਾ ਲਈ। ਤੁਸੀਂ ਲੰਬਾਈ ਜਿਹੜੀ ਇਹ ਰੱਖਣੀ ਆ ਆਪਣੇ ਹਿਸਾਬ ਨਾਲ ਰੱਖ ਲੈਣੀ ਜਿੰਨੀ ਤੁਹਾਨੂੰ ਚਾਹੀਦੀ ਹੋਊਗੀ। ਹੁਣ ਉਸ ਤੋਂ ਬਾਅਦ ਮੈਂ ਇੱਥੇ ਮੋਢਿਆਂ ਦੀ ਕਟਾਈ ਪਾਉਂਗੀ। ਅੱਜ ਪਾਰਟ 1 ਵਿੱਚ ਜਿਹੜਾ ਮੈਂ ਤੁਹਾਨੂੰ ਇਹੀ ਦੱਸਣਾ ਵੀ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਇਹ ਕਿਸ ਤਰ੍ਹਾਂ ਬਣਿਆ ਹੋਇਆ ਹੈ। ਜਿਹੜਾ ਬਲਾਊਜ਼ ਦਾ ਪਿਛਲਾ ਹਿੱਸਾ ਇਸ ਤਰ੍ਹਾਂ ਮੈਂ ਤਿਆਰ ਕਰ ਲਿਆ। ਇਸ ਤਰ੍ਹਾਂ ਬਾਰਡਰ ਬਣਾ ਕੇ 78 ਕੁੰਡੇ ਪਾ ਕੇ ਦੋ ਉਲਟੇ ਦੋ ਸਿੱਧੇ ਕੁੰਡਿਆਂ ਦਾ 4 ਇੰਚ ਬਾਰਡਰ ਬਣਾ ਕੇ ਉਸ ਤੋਂ ਬਾਅਦ ਜਿਹੜੀ ਸਿੰਪਲ ਬੁਣਾਈ ਕੀਤੀ ਹੈ, ਸਿੱਧੀਆਂ ਸਲਾਈਆਂ ਇਸ ਤਰ੍ਹਾਂ ਤੇ ਉਲਟੇ ਪਾਸੇ ਤੋਂ ਉਲਟੀਆਂ ਸਲਾਈਆਂ। ਉਸ ਤੋਂ ਬਾਅਦ 7 ਇੰਚ ਬਣਾ ਕੇ ਫਿਰ ਮੋਢਿਆਂ ਦੀ ਕਟਾਈ ਪਾਈ ਹੈ, ਠੀਕ ਹੈ। ਫਿਰ ਉਸ ਤੋਂ ਬਾਅਦ ਗਲੇ ਦੀ ਕਟਾਈ ਪਾਈ ਹੈ। ਇਹ ਪਿਛਲਾ ਹਿੱਸਾ ਬਲਾਊਜ਼ ਦਾ ਕੰਪਲੀਟ ਕਰ ਲਿਆ ਮੈਂ। ਹੁਣ ਆਪਾਂ ਜਿਹੜਾ ਇਹਦਾ ਅਗਲਾ ਹਿੱਸਾ ਉਹ ਤਿਆਰ ਕਰਨਾ ਹੈ। ਜਿਹੜੀ ਇਹਦੀ ਮੋਢਿਆਂ ਦੀ ਕਟਾਈ ਪੈਂਦੀ ਹੈ ਦੋਨਾਂ ਪਾਸਿਆਂ ਤੋਂ ਆਪਣੀ ਇੱਕੋ ਜਿਹੀ ਕਟਾਈ ਪਊਗੀ। ਜਿਵੇਂ ਇੱਥੇ ਕਟਾਈ ਪਾਈ ਹੈ ਮੋਢਿਆਂ ਦੀ, ਉਸੇ ਤਰ੍ਹਾਂ ਆਪਾਂ ਅਗਲੇ ਪੱਲੇ 'ਚ ਕਟਾਈ ਪਾਵਾਂਗੇ ਤੇ ਉਸੇ ਤਰ੍ਹਾਂ ਗਲੇ ਦੀ ਕਟਾਈ ਕਰਨੀ ਹੈ। ਜੇਕਰ ਤੁਸੀਂ ਛੋਟਾ ਵੱਡਾ ਗਲਾ ਰੱਖਣਾ ਇਹ ਤੁਹਾਡੀ ਆਪਣੀ ਮਰਜ਼ੀ ਹੈ, ਪਰ ਜਿਹੜੀ ਕਟਾਈ ਹੈ ਉਹ ਸੇਮ ਪਊਗੀ ਦੋਨਾਂ ਗਲਿਆਂ ਦੀ।
ਜੇਕਰ ਤੁਸੀਂ ਦੋਨੇ ਗਲੇ ਇਹ ਸੇਮ ਰੱਖਣੇ ਆ ਤਾਂ ਸੇਮ ਰੱਖ ਸਕਦੇ ਆ, ਤੇ ਜੇਕਰ ਤੁਸੀਂ ਪਿਛਲਾ ਗਲਾ ਜਿਹੜਾ ਛੋਟਾ ਰੱਖਣਾ ਚਾਹੁੰਦੇ ਹੋ, ਅਗਲਾ ਗਲਾ ਜਿਹੜਾ ਵੱਡਾ ਰੱਖਣਾ ਚਾਹੁੰਦੇ ਹੋ, ਤਾਂ ਉਹ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਆ। ਜਿਵੇਂ ਇੱਥੇ ਹੁਣ ਮੈਂ 4 ਇੰਚ ਮੋਢਿਆਂ ਦੀ ਜਿਹੜੀ ਬੁਣਾਈ ਕਰਨ ਤੋਂ ਬਾਅਦ ਗਲੇ ਦੀ ਕਟਾਈ ਕੀਤੀ ਹੈ ਇਸ ਤਰ੍ਹਾਂ। ਜੇਕਰ ਤੁਸੀਂ ਗਲਾ ਵੱਡਾ ਰੱਖਣਾ ਤਾਂ ਤੁਸੀਂ 3 ਇੰਚ ਇਸ ਤਰ੍ਹਾਂ 3 ਇੰਚ ਬੁਣਾਈ ਕਰਕੇ ਫਿਰ ਉਸ ਤੋਂ ਬਾਅਦ ਕਟਾਈ ਹੈ ਜਿਹੜੀ ਗਲੇ ਦੀ ਪਾ ਸਕਦੇ ਆ। ਤੇ ਜੇਕਰ ਤੁਸੀਂ ਇਸ ਤੋਂ ਵੀ ਛੋਟਾ ਰੱਖਣਾ ਤਾਂ ਤੁਸੀਂ ਇਸ ਤਰ੍ਹਾਂ 5 ਇੰਚ ਬਣਾ ਕੇ ਕਟਾਈ ਪਾ ਸਕਦੇ। ਛੋਟਾ ਵੱਡਾ ਗਲਾ ਤੁਸੀਂ ਆਪਣੇ ਹਿਸਾਬ ਨਾਲ ਰੱਖ ਲੈਣਾ। ਤੇ ਚਲੋ ਫਿਰ ਹੁਣ ਆਪਾਂ ਪਹਿਲਾਂ ਇਹ ਡਿਜ਼ਾਈਨ ਬਣਾਉਣਾ ਸਿੱਖਦੇ ਹਾਂ। ਪਹਿਲਾਂ ਮੈਂ ਤੁਹਾਨੂੰ ਅੱਜ ਇਹ ਡਿਜ਼ਾਈਨ ਬਣਾ ਕੇ ਦਿਖਾਵਾਂਗੀ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਜਿਹੜੀ ਉਹ ਤੁਹਾਡੇ ਤੱਕ ਪਹੁੰਚ ਸਕੇ। ਲਓ ਜੀ, ਹੁਣ ਮੈਂ 11 ਦੇ ਮਲਟੀਪਲ 2 ਕੁੰਡੇ ਜਿਹੜੇ ਵਾਧੂ ਲੈ ਲਏ ਇੱਥੇ, ਠੀਕ ਹੈ, 24 ਕੁੰਡੇ ਲੈ ਲਏ ਸਿਲਾਈ ਤੇ। ਡਿਜ਼ਾਈਨ ਦੱਸਣ ਤੋਂ ਪਹਿਲਾਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਆਈਡੀਆ ਦੇ ਦਿੰਦੀ ਹਾਂ ਵੀ ਕਿਹੜੇ ਸਾਈਜ਼ ਲਈ ਆਪਾਂ ਕਿੰਨੇ ਕੁੰਡੇ ਪਾਉਣੇ ਆ। ਜਿਵੇਂ ਹੁਣ ਆਪਾਂ ਐਮ ਸਾਈਜ਼ ਤੇ ਐਸ ਸਾਈਜ਼ ਲਈ ਜਿਹੜੇ 90 ਕੁੰਡੇ ਜਿਹੜੇ ਆਪਾਂ ਨੂੰ ਬਹੁਤ ਹੋਣਗੇ, ਠੀਕ ਹੈ, 90 ਕੁੰਡੇ ਆਪਾਂ ਪਾ ਸਕਦੇ ਹਾਂ। ਤੇ ਜੇਕਰ ਆਪਾਂ ਐਲ ਸਾਈਜ਼ XL size ਲਈ ਬਣਾਉਣਾ ਤਾਂ ਆਪਾਂ ਨੂੰ 100 ਕੁੰਡੇ ਪਾ ਲੈਣੇ ਆ। ਤੇ ਜੇਕਰ ਆਪਾਂ ਡਬਲ XL size ਲਈ ਬਣਾਉਣਾ ਤਾਂ 10 ਕੁੰਡੇ ਆਪਾਂ ਹੋਰ ਪਾ ਲੈਣੇ। ਇਸ ਤਰ੍ਹਾਂ ਆਪਾਂ ਜਿਵੇਂ ਸਾਈਜ਼ ਵੱਡਾ ਬਣਾਉਣਾ ਉਸੇ ਤਰ੍ਹਾਂ ਆਪਾਂ ਕੁੰਡੇ ਵਧਾਉਂਦੇ ਜਾਣਾ। ਹੁਣ ਜਿਹੜਾ ਇੱਥੇ ਮੈਂ 78 ਕੁੰਡੇ ਪਾਏ ਆ, ਤਾਂ ਜਿਹੜਾ ਇਹ ਬਾਰਡਰ ਹੁੰਦਾ ਇਸ ਤਰ੍ਹਾਂ ਫਲੈਕਸੀਬਲ ਹੁੰਦਾ, ਇਸ ਤਰ੍ਹਾਂ ਬਾਰਡਰ 'ਤੇ ਆਪਾਂ ਕੁੰਡੇ ਜਿਹੜੇ ਥੋੜ੍ਹੇ ਪਾਉਣੇ ਆ, ਕਿਉਂਕਿ ਜਿਹੜੀ ਆਪਣੀ ਇਸ ਤਰ੍ਹਾਂ ਇਹ ਫਲੈਕਸੀਬਲ ਬਾਰਡਰ ਹੋਣ ਕਾਰਨ ਜਿਹੜੀ ਇਹਦੀ ਫਿਟਿੰਗ ਹੈ ਬਹੁਤ ਸੋਹਣੀ ਆਉਂਦੀ ਹੈ। ਇਸ ਤਰ੍ਹਾਂ 78 ਕੁੰਡੇ ਪਾ ਕੇ ਇੱਥੇ ਮੈਂ, ਤੁਸੀਂ ਇੱਥੇ 80 ਕੁੰਡੇ ਪਾ ਸਕਦੇ ਆ ਜਾਂ 90 ਕੁੰਡੇ ਪਾ ਸਕਦੇ ਆ। ਮੈਂ ਇੱਥੇ 78 ਕੁੰਡੇ ਪਾਏ ਆ। ਉਸ ਤੋਂ ਬਾਅਦ ਉੱਪਰ ਆ ਜਿਹੜੇ 101 ਕੁੰਡੇ ਆ ਮੇਰੇ ਕੋਲ, ਇਹ 101 ਕੁੰਡਿਆਂ 'ਤੇ ਮੈਂ ਇਹ ਡਿਜ਼ਾਈਨ ਸੈੱਟ ਕੀਤਾ। ਤਾਂ ਜਿਹੜਾ ਇਹ ਸਾਈਜ਼ ਆ ਐਲ ਤੇ XL size ਲਈ ਜਿਹੜੀ ਇਹਦੀ ਫਿਟਿੰਗ ਆ ਬਹੁਤ ਸੋਹਣੀ ਆਊਗੀ, ਠੀਕ ਹੈ। ਤਾਂ ਤੁਸੀਂ ਇਸ ਤਰ੍ਹਾਂ ਕੁੰਡੇ ਪਾ ਲੈਣੇ ਆ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਹੁਣ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। 11 ਦੇ ਮਲਟੀਪਲ 2 ਕੁੰਡੇ ਮੈਂ ਵਾਧੂ ਰੱਖ ਲਏ। ਤੁਸੀਂ ਨੀਚੇ ਬਾਰਡਰ ਬਣਾ ਕੇ ਉੱਪਰ ਜੇਕਰ ਇਹੀ ਡਿਜ਼ਾਈਨ ਬਣਾਉਣਾ ਇਸ ਤਰ੍ਹਾਂ ਤਾਂ 11 11 11 ਇਸ ਤਰ੍ਹਾਂ ਕਰਕੇ 2 ਕੁੰਡੇ ਵਾਧੂ ਲੈ ਲੈਣੇ ਆ। ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ, ਕੁੰਡੇ ਤੁਸੀਂ ਜਿਸ ਤਰ੍ਹਾਂ ਵੀ ਤੁਹਾਨੂੰ ਸੌਖੇ ਲੱਗਦੇ ਹੋਣ ਉਸੇ ਤਰ੍ਹਾਂ ਤੁਸੀਂ ਪਾ ਲੈਣੀ ਹੈ।
ਪਹਿਲੀ ਸਿਲਾਈ ਆਪਣੇ ਡਿਜ਼ਾਈਨ ਦੀ, 8 ਸਲਾਈਆਂ ਦਾ ਡਿਜ਼ਾਈਨ ਹੈ। 8 ਸਲਾਈਆਂ 'ਚ ਆਪਣਾ ਡਿਜ਼ਾਈਨ ਇਹ ਕੰਪਲੀਟ ਹੋ ਜਾਂਦਾ ਹੈ। ਇੱਕ ਕੁੰਡਾ ਹੁਣ ਆਪਾਂ ਉਤਾਰ ਲੈਣਾ, ਉਤਾਰੋ ਚਾਹੇ ਬੁਣੋ, ਇਹ ਆਪਣੀ ਮਰਜ਼ੀ ਹੈ, ਵਾਧੂ ਕੁੰਡਾ ਆਪਣੇ ਕੋਲੇ। ਫਿਰ ਇੱਕ ਕੁੰਡਾ ਆਪਾਂ ਬਣਾਵਾਂਗੇ ਹੁਣ ਅੱਗੇ ਉਲਟਾ ਇਸ ਤਰ੍ਹਾਂ, ਥ੍ਰੈਡ ਕਰਾਂਗੇ ਪਿੱਛੇ, 4 ਕੁੰਡੇ ਬਣਾਵਾਂਗੇ ਆਪਾਂ ਸਿੱਧੇ, 1, 2, 3, 4, ਇਸ ਤਰ੍ਹਾਂ। ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਬਣਾਵਾਂਗੇ ਉਲਟਾ, ਥ੍ਰੈਡ ਕਰਾਂਗੇ ਪਿੱਛੇ, 4 ਕੁੰਡੇ ਬਣਾਵਾਂਗੇ ਸਿੱਧੇ, 1, 2, 3, 4। ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਬਣਾਵਾਂਗੇ ਆਪਾਂ ਉਲਟਾ। ਹੁਣ ਆਪਣਾ ਇੱਕ ਵਾਧੂ ਕੁੰਡਾ ਇਹ ਛੱਡ ਕੇ ਆਪਣੇ ਕੋਲ ਇਹ 11 ਕੁੰਡੇ ਹੋ ਗਏ। 11 ਕੁੰਡਿਆਂ ਦਾ ਡਿਜ਼ਾਈਨ ਹੈ। ਪਹਿਲਾਂ ਆਪਾਂ ਇਸ ਤਰ੍ਹਾਂ ਵਾਧੂ ਕੁੰਡਾ ਉਤਾਰ ਕੇ ਇੱਕ ਕੁੰਡਾ ਉਲਟਾ ਬਣਾਇਆ, 4 ਸਿੱਧੇ, ਇੱਕ ਉਲਟਾ, 4 ਸਿੱਧੇ, ਇੱਕ ਉਲਟਾ, 11 ਕੁੰਡੇ ਹੋ ਗਏ। ਇਹੀ ਡਿਜ਼ਾਈਨ 11 ਕੁੰਡਿਆਂ ਦਾ ਆਪਾਂ ਇਸ ਸਿਲਾਈ ਤੇ ਜਿਹੜਾ ਰਿਪੀਟ ਕਰਨਾ, ਠੀਕ ਹੈ। ਹੁਣ ਦੁਬਾਰਾ ਫੇਰ ਉਸੇ ਤਰ੍ਹਾਂ ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਉਲਟਾ, ਤਾਂ ਜਿਹੜੇ ਆਪਣੇ ਇਸ ਤਰ੍ਹਾਂ ਵਿੱਚ ਦੋ ਕੁੰਡੇ ਉਲਟੇ ਆ ਜਾਂਦੇ, ਇੱਕ ਆਪਣੇ ਇਧਰਲੇ ਡਿਜ਼ਾਈਨ ਵਾਲਾ ਤੇ ਇੱਕ ਇਧਰਲੇ ਡਿਜ਼ਾਈਨ ਵਾਲਾ ਉਲਟਾ ਕੁੰਡਾ। ਥ੍ਰੈਡ ਕਰਾਂਗੇ ਪਿੱਛੇ, 4 ਕੁੰਡੇ ਸਿੱਧੇ, 1, 2, 3, 4। ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਉਲਟਾ, ਥ੍ਰੈਡ ਕਰਾਂਗੇ ਪਿੱਛੇ, 4 ਕੁੰਡੇ ਸਿੱਧੇ, 1, 2, 3, 4, ਇੱਕ ਕੁੰਡਾ ਉਲਟਾ, 11 ਕੁੰਡੇ ਹੋ ਗਏ। ਲਾਸਟ ਵਾਲਾ ਕੁੰਡਾ ਸਿੱਧੀ ਸਿਲਾਈ ਹੈ ਤਾਂ ਆਪਾਂ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ। ਇੱਕ ਸਿਲਾਈ ਆਪਣੇ ਡਿਜ਼ਾਈਨ ਦੀ ਹੋ ਗਈ ਕੰਪਲੀਟ। ਹੁਣ ਆਪਾਂ ਦੂਸਰੀ ਸਿਲਾਈ ਬਣਾਉਣੀ ਹੈ ਉਲਟ ਪਾਸੇ ਤੋਂ। ਇੱਕ ਕੁੰਡਾ ਇਸ ਤਰ੍ਹਾਂ ਉਤਾਰ ਕੇ ਕੰਨੀ ਵਾਲਾ ਥ੍ਰੈਡ ਕਰਾਂਗੇ ਪਿੱਛੇ। ਜਿਹੜਾ ਕੁੰਡਾ ਹੁਣ ਆਪਾਂ ਉਧਰ ਉਲਟਾ ਬਣਾਇਆ, ਇੱਧਰ ਸਿੱਧਾ ਬਣਾਉਣਾ ਇਸ ਤਰ੍ਹਾਂ। ਥ੍ਰੈਡ ਕਰਾਂਗੇ ਅੱਗੇ, ਜਿਹੜੇ 4 ਉਧਰ ਕੁੰਡੇ ਆਪਾਂ ਸਿੱਧੇ ਬਣਾਏ ਆ ਇੱਧਰ ਬਣਾਵਾਂਗੇ ਉਲਟੇ, 1, 2, 3, 4। ਇੱਕ ਕੁੰਡਾ ਆਪਣਾ ਜਿਹੜਾ ਫੇਰ ਉਧਰ ਉਲਟਾ, ਇੱਧਰ ਆ ਗਿਆ ਸਿੱਧਾ। ਫੇਰ 4 ਕੁੰਡੇ ਆਪਣੇ ਉਲਟੇ, 1, 2, 3, 4। ਫਿਰ ਇੱਕ ਕੁੰਡਾ ਆਪਣਾ ਆ ਗਿਆ ਸਿੱਧਾ। 11 ਕੁੰਡੇ ਹੋ ਗਏ। ਜਿਹੜੇ ਕੁੰਡੇ ਇੱਧਰ ਉਲਟੇ ਬਣਾਏ ਇੱਧਰ ਸਿੱਧੇ ਬਣਾਉਣੇ, ਜਿਹੜੇ ਇੱਧਰ ਸਿੱਧੇ ਬਣਾਏ ਆ ਇੱਧਰ ਉਲਟੇ ਬਣਾਉਣੇ ਆ। ਥੋੜ੍ਹੀਆਂ ਜਿਹੀਆਂ ਸਲਾਈਆਂ ਬਣਾਉਣ ਤੋਂ ਬਾਅਦ ਆਪਾਂ ਨੂੰ ਇਹ ਦਿਖਾਈ ਦੇਣ ਲੱਗ ਜਾਣਗੇ, ਫਿਰ ਉਸੇ ਤਰ੍ਹਾਂ ਬਣਾਈ ਜਾਣੇ ਆਪਾਂ। ਹੁਣ ਜਿਵੇਂ ਆਪਾਂ ਪਹਿਲਾ ਕੁੰਡਾ ਉਤਾਰ ਕੇ ਇੱਕ ਸਿੱਧਾ, 4 ਉਲਟੇ, ਇੱਕ ਸਿੱਧਾ, 4 ਉਲਟੇ, ਇੱਕ ਸਿੱਧਾ, ਠੀਕ ਹੈ, 11 ਕੁੰਡੇ ਹੋ ਗਏ। ਦੁਬਾਰਾ ਫੇਰ ਉਸੇ ਤਰ੍ਹਾਂ 11 ਕੁੰਡੇ, ਇੱਕ ਕੁੰਡਾ ਸਿੱਧਾ। ਇਹ ਵਿੱਚ ਆਪਣੇ 2 ਕੁੰਡੇ ਸਿੱਧੇ ਆ ਜਾਂਦੇ ਆ, ਜਿਵੇਂ ਇੱਧਰ ਸਿੱਧੇ ਪਾਸੇ ਤੇ 2 ਕੁੰਡੇ ਉਲਟੇ ਆਏ ਹੈ।
ਫਿਰ ਉਸੇ ਤਰ੍ਹਾਂ 4 ਉਲਟੇ, 1, 2, 3, 4, ਇੱਕ ਸਿੱਧਾ, 4 ਉਲਟੇ, 1, 2, 3, 4, ਇੱਕ ਸਿੱਧਾ। ਜਿਹੜਾ ਕੁੰਡਾ ਜਿਸ ਤਰ੍ਹਾਂ ਦਾ ਦਿਖਾਈ ਦਿੰਦਾ ਆਪਾਂ ਉਸੇ ਤਰ੍ਹਾਂ ਦਾ ਬਣਾ ਲੈਣਾ। ਲਾਸਟ ਵਾਲਾ ਕੁੰਡਾ ਆਪਾਂ ਉਲਟਾ ਬਣਾ ਲਾਂਗੇ, ਉਲਟੀ ਸਿਲਾਈ ਹੈ। ਦੋ ਸਿਲਾਈਆਂ ਕੰਪਲੀਟ ਹੋ ਗਈਆਂ। ਤੀਸਰੀ ਸਿਲਾਈ ਡਿਜ਼ਾਈਨ ਦੀ, ਇੱਕ ਕੁੰਡਾ ਆਪਾਂ ਕੰਨੀ ਵਾਲਾ ਇਸ ਤਰ੍ਹਾਂ ਉਤਾਰੋ, ਚਾਹੇ ਬੁਣੋ ਜਾਂ ਆਪਣੀ ਮਰਜ਼ੀ ਹੈ। ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਬਣਾ ਲਾਂਗੇ ਆਪਾਂ ਉਲਟਾ ਇਸ ਤਰ੍ਹਾਂ, ਥ੍ਰੈਡ ਕਰਾਂਗੇ ਪਿੱਛੇ। ਹੁਣ ਜਿਹੜੇ ਚਾਰ ਇਹ ਕੁੰਡੇ ਆ ਆਪਣੇ ਕੋਲੇ, ਚਾਰ ਸਿੱਧੇ ਕੁੰਡੇ, ਇਹਨਾਂ ਨੂੰ ਆਪਾਂ ਟਵਿਸਟ ਕਰਨਾ ਹੈ। ਦੋ ਕੁੰਡੇ ਪਹਿਲਾਂ ਜਿਹੜੇ ਆਪਣੇ ਪਿਛਲੇ ਇਹ ਅੱਗੇ ਲੈ ਆਉਣੇ ਆ, ਅਗਲੇ ਕੁੰਡੇ ਲੈ ਜਾਣੇ ਪਿੱਛੇ, ਇਸ ਤਰ੍ਹਾਂ ਟਵਿਸਟ ਕਰ ਲੈਣੇ ਆਪਾਂ। ਇਹ ਦੋ ਕੁੰਡੇ ਆਪਣੇ ਪਿੱਛੇ ਜਾਣਗੇ ਪਿਛਲੇ ਪਾਸੇ ਤੋਂ ਇਸ ਤਰ੍ਹਾਂ, ਇਹ ਆ ਜਾਣਗੇ ਅੱਗੇ ਇਸ ਤਰ੍ਹਾਂ। ਫਿਰ ਸਿੱਧੇ ਬਣਾ ਲੈਣੇ ਆਪਾਂ 1, 2, 3, 4। ਥ੍ਰੈਡ ਅੱਗੇ ਕੀਤਾ, ਇੱਕ ਕੁੰਡਾ ਬਣਾਵਾਂਗੇ ਉਲਟਾ, ਜਿਹੜਾ ਕੁੰਡਾ ਵਿੱਚ ਉਲਟਾ ਉਹਨੂੰ ਆਪਾਂ ਉਲਟਾ ਬਣਾ ਲੈਣਾ। ਥ੍ਰੈਡ ਕਰਾਂਗੇ ਪਿੱਛੇ, ਚਾਰ ਕੁੰਡੇ ਫੇਰ ਇਹ ਟਵਿਸਟ ਕਰਾਂਗੇ। ਹੁਣ ਆਪਣੇ ਜਿਹੜੇ ਦੋ ਕੁੰਡੇ ਆ ਇਹਨਾਂ ਨੂੰ ਆਪਾਂ ਪਿੱਛੇ ਕਰ ਦਿਆਂਗੇ, ਜਿਹੜੇ ਪਿਛਲੇ ਦੋ ਕੁੰਡੇ ਇਹਨਾਂ ਨੂੰ ਆਪਾਂ ਪਿਛਲੇ ਪਾਸੇ ਤੋਂ ਅੱਗੇ ਲੈ ਆਵਾਂਗੇ। ਇਸ ਤਰ੍ਹਾਂ ਕਰਕੇ ਦੋ ਕੁੰਡੇ ਆਪਾਂ ਪਿੱਛੇ ਲੈ ਜਾਵਾਂਗੇ, ਪਿਛਲੇ ਕੁੰਡੇ ਆਪਾਂ ਅੱਗੇ ਲੈ ਆਵਾਂਗੇ ਇਸ ਤਰ੍ਹਾਂ। ਫਿਰ ਚਾਰੇ ਕੁੰਡੇ ਆਪਾਂ ਫਿਰ ਸਿੱਧੇ ਬਣਾ ਦਾਂਗੇ ਇਸ ਤਰ੍ਹਾਂ, 1, 2, 3, 4। ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਉਲਟਾ, ਵਾਧੂ ਕੁੰਡਾ ਛੱਡ ਕੇ ਆਪਣਾ ਇਹ ਇੱਕ 11 ਕੁੰਡੇ ਹੋ ਗਏ। ਇੱਕ ਕੁੰਡਾ ਉਲਟਾ ਬਣਾਇਆ, 4 ਟਵਿਸਟ ਕੀਤੇ, ਇੱਕ ਉਲਟਾ, 4 ਟਵਿਸਟ, ਇੱਕ ਉਲਟਾ, ਇਸ ਤਰ੍ਹਾਂ, ਠੀਕ ਹੈ। ਦੁਬਾਰਾ ਫੇਰ ਆਪਾਂ ਉਸੇ ਤਰ੍ਹਾਂ 11 ਕੁੰਡਿਆਂ ਵਾਲਾ ਡਿਜ਼ਾਈਨ ਸ਼ੁਰੂ ਕਰ ਲੈਣਾ। ਇੱਕ ਕੁੰਡਾ ਉਲਟਾ, ਥ੍ਰੈਡ ਕੀਤਾ ਪਿੱਛੇ, 4 ਕੁੰਡੇ ਟਵਿਸਟ, ਇਹ ਦੋ ਪਿੱਛੇ ਜਾਣਗੇ, ਇਹ ਦੋ ਕੁੰਡੇ ਆਪਣੇ ਅੱਗੇ ਆ ਜਾਣਗੇ।
ਇਸ ਤਰ੍ਹਾਂ ਕਰਕੇ ਇਹ ਦੋ ਕੁੰਡੇ ਆਪਣੇ ਆ ਗਏ ਅੱਗੇ ਇਸ ਤਰ੍ਹਾਂ। ਫਿਰ ਚਾਰੇ ਕੁੰਡੇ ਆਪਾਂ ਸਿੱਧੇ ਬਣਾ ਦਿਆਂਗੇ। 1, 1, 2, 3, 4। ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਬਣਾਵਾਂਗੇ ਉਲਟਾ, ਥ੍ਰੈਡ ਕਰਾਂਗੇ ਪਿੱਛੇ, ਫੇਰ ਚਾਰ ਕੁੰਡੇ ਟਵਿਸਟ ਹੋਣਗੇ ਆਪਣੇ ਇਸ ਤਰ੍ਹਾਂ। ਇਹ ਦੋ ਪਿੱਛੇ ਜਾਣਗੇ, ਇਹ ਦੋ ਕੁੰਡੇ ਆਪਾਂ ਅੱਗੇ ਲੈ ਆਵਾਂਗੇ ਇਸ ਤਰ੍ਹਾਂ। ਫਿਰ ਚਾਰੇ ਕੁੰਡੇ ਆਪਾਂ ਸਿੱਧੇ ਬਣਾ ਦੇਂਗੇ ਇਸ ਤਰ੍ਹਾਂ। 1, 2, 3, 4, ਇੱਕ ਕੁੰਡਾ ਉਲਟਾ, 11 ਕੁੰਡੇ ਹੋ ਗਏ। ਕੰਨੀ ਵਾਲਾ ਕੁੰਡਾ ਸਿੱਧੀ ਸਿਲਾਈ ਹੈ, ਸਿੱਧਾ ਬਣਾ ਲਾਂਗੇ ਇਸ ਤਰ੍ਹਾਂ। ਤਿੰਨ ਸਲਾਈਆਂ ਹੋ ਗਈਆਂ ਆਪਣੇ ਡਿਜ਼ਾਈਨ ਦੀਆਂ ਇਸ ਤਰ੍ਹਾਂ। ਹੁਣ ਆਪਾਂ ਚੌਥੀ ਸਿਲਾਈ ਬਣਾਉਣੀ ਹੈ। ਚੌਥੀ ਸਿਲਾਈ ਜਿਵੇਂ ਆਪਾਂ ਦੂਸਰੀ ਸਿਲਾਈ ਬਣਾਈ ਹੈ, ਫਿਰ ਆਪਾਂ ਉਲਟੀਆਂ ਸਲਾਈਆਂ ਸਾਰੀਆਂ ਉਸੇ ਤਰ੍ਹਾਂ ਬਣਾਉਂਦੇ ਜਾਣਾ, ਠੀਕ ਹੈ। ਇੱਕ ਸਿਲਾਈ ਤੁਹਾਨੂੰ ਮੈਂ ਹੋਰ ਬਣਾ ਕੇ ਦਿਖਾ ਦਿੰਦੀ ਹਾਂ। ਜਿਸ ਤਰ੍ਹਾਂ ਦਾ ਕੁੰਡਾ ਦਿਖਾਈ ਦਿੰਦਾ ਆਪਾਂ ਉਸੇ ਤਰ੍ਹਾਂ ਦਾ ਬਣਾ ਲੈਣਾ। ਇਸ ਤਰ੍ਹਾਂ ਇੱਕ ਕੁੰਡਾ ਉਤਾਰ ਕੇ ਇੱਕ ਕੁੰਡਾ ਸਿੱਧਾ, ਫਿਰ 1, 2, 3, ਚਾਰ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਚਾਰ ਕੁੰਡੇ ਉਲਟੇ, 1, 2, 3, 4, ਇੱਕ ਕੁੰਡਾ ਸਿੱਧਾ, 11 ਕੁੰਡੇ ਹੋ ਗਏ। ਦੁਬਾਰਾ ਫਿਰ ਉਸੇ ਤਰ੍ਹਾਂ ਇੱਕ ਕੁੰਡਾ ਸਿੱਧਾ, ਚਾਰ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਚਾਰ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਕੰਨੀ ਵਾਲਾ ਉਲਟਾ, ਉਲਟੀ ਸਿਲਾਈ ਆਪਣੀ, ਠੀਕ ਹੈ। ਹੁਣ ਅੱਗੇ ਆਪਾਂ ਇਸੇ ਤਰ੍ਹਾਂ ਸਲਾਈਆਂ ਬਣਾਉਂਦੇ ਜਾਣਾ ਉਲਟੇ ਪਾਸੇ ਤੋਂ, ਜਿਹੜਾ ਕੁੰਡਾ ਜਿਸ ਤਰ੍ਹਾਂ ਦਾ ਦਿਖਾਈ ਦਿੰਦਾ ਉਸੇ ਤਰ੍ਹਾਂ ਦੇ ਬਣਾਉਂਦੇ ਜਾਣਾ, ਠੀਕ ਹੈ। ਹੁਣ ਮੈਂ ਸਿੱਧੇ ਪਾਸੇ ਤੋਂ ਤੁਹਾਨੂੰ ਸਲਾਈਆਂ ਦੱਸਾਂਗੀ। ਚਾਰ ਸਲਾਈਆਂ ਕੰਪਲੀਟ ਹੋ ਗਈਆਂ, ਪੰਜਵੀਂ ਸਿਲਾਈ ਹੁਣ ਆਪਣੀ ਸਿੱਧੇ ਪਾਸੇ ਤੋਂ। ਇੱਕ ਕੁੰਡਾ ਉਤਾਰ ਕੇ ਇਸ ਤਰ੍ਹਾਂ ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਬਣਾਵਾਂਗੇ ਉਲਟਾ, ਥ੍ਰੈਡ ਕਰਾਂਗੇ ਪਿੱਛੇ। ਹੁਣ ਆਪਾਂ ਚਾਰ ਕੁੰਡੇ ਸਿੱਧੇ ਬਣਾਵਾਂਗੇ, 1, 2, 3, 4।
ਪੰਜਵੀਂ ਸਿਲਾਈ ਆਪਣੀ ਪਹਿਲੀ ਸਿਲਾਈ ਦੀ ਤਰ੍ਹਾਂ ਬਣਾਉਣੀ ਆਪਾਂ। ਫਿਰ ਉਸੇ ਤਰ੍ਹਾਂ ਇੱਕ ਕੁੰਡਾ ਉਲਟਾ, ਚਾਰ ਕੁੰਡੇ ਸਿੱਧੇ, 1, 2, 3, 4, ਇੱਕ ਕੁੰਡਾ ਉਲਟਾ, 11 ਕੁੰਡੇ ਹੋ ਗਏ। ਇਸ ਤਰ੍ਹਾਂ ਇੱਕ ਉਤਾਰ ਕੇ ਇੱਕ ਉਲਟਾ, ਚਾਰ ਸਿੱਧੇ, ਇੱਕ ਉਲਟਾ, ਚਾਰ ਸਿੱਧੇ, ਇੱਕ ਉਲਟਾ। ਦੁਬਾਰਾ ਫੇਰ ਉਸੇ ਤਰ੍ਹਾਂ ਇੱਕ ਉਲਟਾ, ਚਾਰ ਕੁੰਡੇ ਸਿੱਧੇ, 1, 2, 3, 4, ਇੱਕ ਉਲਟਾ, ਚਾਰ ਕੁੰਡੇ ਸਿੱਧੇ, 1, 2, 3, 4, ਇੱਕ ਉਲਟਾ। ਲਾਸਟ ਵਾਲਾ ਆਪਾਂ ਸਿੱਧਾ ਬਣਾ ਲਾਂਗੇ, ਸਿੱਧੀ ਸਿਲਾਈ ਹੈ। ਪੰਜ ਸਿਲਾਈਆਂ ਕੰਪਲੀਟ ਹੋ ਗਈਆਂ। ਛੇਵੀਂ ਸਿਲਾਈ ਉਸੇ ਤਰ੍ਹਾਂ ਜਿਹੜਾ ਕੁੰਡਾ ਜਿਸ ਤਰ੍ਹਾਂ ਦਿਖਾਈ ਦਿੰਦਾ ਉਸੇ ਤਰ੍ਹਾਂ ਦਾ ਬਣਾ ਲੈਣਾ, ਠੀਕ ਹੈ। ਲਓ ਜੀ, 6 ਸਿਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ ਤੇ ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣਿਆ। ਹੁਣ ਆਪਾਂ ਸੱਤਵੀਂ ਸਿਲਾਈ ਬਣਾਉਣੀ ਸਿੱਧੇ ਪਾਸੇ ਤੋਂ। ਇੱਕ ਕੁੰਡਾ ਉਤਾਰ ਕੇ ਇੱਕ ਕੁੰਡਾ ਆਪਣਾ ਉਲਟਾ, ਇਸ ਤਰ੍ਹਾਂ। ਹੁਣ ਆਪਾਂ ਕੇਬਲ ਚੇਂਜ ਕਰਨੀ ਹੈ। ਪਹਿਲਾਂ ਇਸ ਤਰ੍ਹਾਂ ਆਪਾਂ ਇਹ ਡੱਬੀ ਜਿਹੜੀ ਇਸ ਤਰ੍ਹਾਂ ਕੇਬਲ ਆਪਣੀ ਇੱਧਰ ਨੂੰ ਜਾਂਦੀ ਸੀ, ਹੁਣ ਆਪਣੀ ਕੇਬਲ ਇਸ ਤਰ੍ਹਾਂ ਬੰਦ ਕਰਨੀ ਹੈ ਆਪਾਂ, ਠੀਕ ਹੈ। ਹੁਣ ਆਪਾਂ ਜਿਹੜੇ ਇਹ ਦੋ ਕੁੰਡੇ ਇਹ ਅੱਗੇ ਲੈ ਆਉਣੇ, ਇਹ ਦੋ ਕੁੰਡੇ ਪਿੱਛੇ ਲੈ ਕੇ ਜਾਣੇ ਆਪਾਂ, ਠੀਕ ਹੈ। ਇਸ ਤਰ੍ਹਾਂ ਇਹ ਦੋ ਕੁੰਡੇ ਆਪਾਂ ਪਿੱਛੇ ਲੈ ਕੇ ਜਾਣੇ ਅਗਲੇ ਪਾਸੇ ਤੋਂ ਤੇ ਪਿਛਲੇ ਦੋ ਕੁੰਡੇ ਜਿਹੜੇ ਆਪਾਂ ਅੱਗੇ ਲੈ ਆਉਣੇ। ਇਸ ਤਰ੍ਹਾਂ ਕੇਬਲ ਬੰਦ ਕਰਨੀ ਆਪਾਂ ਇਸ ਤਰ੍ਹਾਂ। ਫਿਰ ਆਪਾਂ ਚਾਰੇ ਕੁੰਡੇ ਇਹ ਸਿੱਧੇ ਬਣਾ ਦੇਣੇ। 1, 2, 3, 4। ਥ੍ਰੈਡ ਕਰਾਂਗੇ ਅੱਗੇ, ਜਿਹੜਾ ਵਿੱਚ ਉਲਟਾ ਕੁੰਡਾ ਆ ਰਿਹਾ ਉਹ ਆਪਾਂ ਉਲਟਾ ਬਣਾਵਾਂਗੇ। ਥ੍ਰੈਡ ਕਰਾਂਗੇ ਪਿੱਛੇ। ਫਿਰ ਆਪਾਂ ਜਿਹੜੇ ਇਹ ਦੋ ਕੁੰਡੇ ਆ ਇਹ ਆਪਾਂ ਅੱਗੇ ਲੈ ਆਵਾਂਗੇ, ਇਹ ਦੋ ਕੁੰਡੇ ਪਿੱਛੇ ਲੈ ਜਾਵਾਂਗੇ। ਕੇਬਲ ਆਪਾਂ ਹੁਣ ਚੇਂਜ ਕਰਨੀ ਹੈ ਇਸ ਤਰ੍ਹਾਂ ਕਰਕੇ। ਫਿਰ ਚਾਰੇ ਕੁੰਡੇ ਸਿੱਧੇ ਬਣਾ ਦਾਂਗੇ। 1, 2, 3, 4, ਇੱਕ ਕੁੰਡਾ ਬਣਾਵਾਂਗੇ ਉਲਟਾ। 11 ਕੁੰਡੇ ਹੋ ਗਏ। ਇਸ ਤਰ੍ਹਾਂ ਹੁਣ ਜਿਹੜੀ ਆਪਣੀ ਕੇਬਲ ਇਸ ਤਰ੍ਹਾਂ ਬੰਦ ਹੋ ਗਈ, ਇਸ ਤਰ੍ਹਾਂ ਡਿਜ਼ਾਈਨ ਬਣ ਗਿਆ। ਫਿਰ ਡਿਜ਼ਾਈਨ 11 ਕੁੰਡਿਆਂ ਵਾਲਾ ਦੁਬਾਰਾ ਸ਼ੁਰੂ ਕਰਾਂਗੇ। ਇੱਕ ਕੁੰਡਾ ਉਲਟਾ ਉਸੇ ਤਰ੍ਹਾਂ ਥ੍ਰੈਡ ਕਰਾਂਗੇ ਪਿੱਛੇ, ਫਿਰ ਚਾਰ ਕੁੰਡੇ ਟਵਿਸਟ ਕਰਾਂਗੇ, ਇਹ ਦੋ ਅੱਗੇ ਜਾਣਗੇ, ਇਹ ਦੋ ਪਿੱਛੇ ਜਾਣਗੇ ਜਿਹੜੇ ਅੱਗੇ ਕੁੰਡੇ ਆ, ਤੇ ਇਹ ਅੱਗੇ ਆਉਣਗੇ, ਠੀਕ ਹੈ। ਉਸੇ ਤਰ੍ਹਾਂ ਇਹ ਦੋ ਕੁੰਡੇ ਆਪਾਂ ਪਿੱਛੇ ਲੈ ਜਾਵਾਂਗੇ, ਇਹ ਦੋ ਕੁੰਡੇ ਆਪਾਂ ਇਸ ਤਰ੍ਹਾਂ ਅੱਗੇ ਲੈ ਜਾਵਾਂਗੇ। ਫਿਰ ਚਾਰੇ ਕੁੰਡੇ ਬਣਾ ਦਿਆਂਗੇ ਸਿੱਧੇ। 1, 2, 3, 4। ਥ੍ਰੈਡ ਕਰਾਂਗੇ ਅੱਗੇ, ਜਿਹੜਾ ਕੁੰਡਾ ਉਲਟਾ ਹੈ ਵਿੱਚ ਉਹਨੂੰ ਉਲਟਾ ਬਣਾ ਲਾਂਗੇ। ਥ੍ਰੈਡ ਕਰਾਂਗੇ ਪਿੱਛੇ, ਫੇਰ ਚਾਰੇ ਕੁੰਡੇ ਟਵਿਸਟ, ਇਹ ਦੋ ਕੁੰਡੇ ਅੱਗੇ, ਇਹ ਦੋ ਕੁੰਡੇ ਪਿੱਛੇ, ਇਸ ਤਰ੍ਹਾਂ। 1, 2, 3, 4, ਇੱਕ ਕੁੰਡਾ ਉਲਟਾ, ਕੰਨੀ ਵਾਲਾ ਕੁੰਡਾ ਸਿੱਧਾ। 7 ਸਲਾਈਆਂ ਹੋ ਗਈਆਂ ਆਪਣੇ ਡਿਜ਼ਾਈਨ ਦੀਆਂ। ਅੱਠਵੀਂ ਸਿਲਾਈ ਫੇਰ ਉਸੇ ਤਰ੍ਹਾਂ ਬਣਾ ਲੈਣੀ ਹੈ ਆਪਾਂ। ਜਿਹੜਾ ਕੁੰਡਾ ਜਿਸ ਤਰ੍ਹਾਂ ਦਾ ਦਿਖਾਈ ਦਿੰਦਾ, ਇੱਕ ਉਤਾਰ ਕੇ ਇੱਕ ਸਿੱਧਾ, ਚਾਰ ਉਲਟੇ, ਇੱਕ ਸਿੱਧਾ, ਚਾਰ ਉਲਟੇ, 1, 2, 3, 4, ਇੱਕ ਸਿੱਧਾ, 11 ਕੁੰਡੇ ਹੋ ਗਏ। ਦੁਬਾਰਾ ਫੇਰ ਇੱਕ ਸਿੱਧਾ, ਚਾਰ ਉਲਟੇ, ਇੱਕ ਸਿੱਧਾ, ਚਾਰ ਉਲਟੇ, 1, 2, 3, 4, ਇੱਕ ਸਿੱਧਾ, ਕੰਨੀ ਵਾਲਾ ਉਲਟਾ ਬਣਾ ਲਾਂਗੇ। 8 ਸਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਜਦੋਂ ਆਪਾਂ ਇਹ 8 ਸਲਾਈਆਂ ਬਾਰ-ਬਾਰ ਰਿਪੀਟ ਕਰਦੇ ਜਾਵਾਂਗੇ ਤਾਂ ਆਪਣਾ ਇਸ ਤਰ੍ਹਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ ਇਸ ਤਰ੍ਹਾਂ ਦਾ। ਦੁਬਾਰਾ ਫੇਰ ਜਦੋਂ ਆਪਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਕਰਨੀ ਹੈ ਤਾਂ ਉਸੇ ਤਰ੍ਹਾਂ ਇੱਕ ਕੁੰਡਾ ਉਤਾਰ ਕੇ ਇੱਕ ਉਲਟਾ, ਚਾਰ ਸਿੱਧੇ, ਇੱਕ ਉਲਟਾ, ਚਾਰ ਸਿੱਧੇ, ਇੱਕ ਉਲਟਾ, ਠੀਕ ਹੈ। ਪਹਿਲੀ ਸਿਲਾਈ ਆਪਾਂ ਦੁਬਾਰਾ ਸ਼ੁਰੂ ਕਰ ਲੈਣੀ ਹੈ। ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ ਇਸ ਤਰ੍ਹਾਂ। ਤਾਂ ਤੁਹਾਨੂੰ ਜਿਹੜਾ ਇਹ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ, ਮੇਰੇ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਆਪਾਂ ਦੂਸਰੀ ਵੀਡੀਓ ਵਿੱਚ ਪਾਰਟ 2 ਵਿੱਚ ਆਪਾਂ ਮੋਢਿਆਂ ਦੀ ਕਟਾਈ ਪਾਵਾਂਗੇ ਤੇ ਗਲੇ ਦੀ ਕਟਾਈ ਪਾਵਾਂਗੇ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। ਧੰਨਵਾਦ।